ਜਿਹੜੇ ਟੂ ਵੀਲਰ ਵਗੈਰਾ ਜਾਂ ਫੋਰ ਵੀਲਰ ਹੈਗੇ ਨੇ ਜਿਹੜੇ, ਉਹਨਾਂ ਦੀ ਸਾਡੀ ਐਡੀ ਕੁ ਬੁਰੀ ਹਾਲਤ ਹੋ ਚੁੱਕੀ ਹੋਈ ਆ। ਮੈਂ ਤੁਹਾਨੂੰ ਫਿਰ ਬੇਨਤੀ ਕਰਦਾ, ਇਹਨੂੰ ਇਮੀਡੀਏਟਲੀ ਇਹਨੂੰ ਐਕਸ਼ਨ ਲੈ ਕੇ ਇਹਦੇ ਉੱਤੇ ਹੱਲ ਕਢਾਇਆ ਜਾਵੇ। ਮੈਂ ਤੁਹਾਡੇ ਫੋਨ ਦਾ ਇੰਤਜ਼ਾਰ ਕਰ ਰਿਹਾ ਵੀ ਕਦੋਂ ਅਗਲੀ ਕਾਰਵਾਈ ਸ਼ੁਰੂ ਕਰਾਉਂਗੇ ਤੁਸੀਂ। ਟੋਇਆਂ ਦੇ ਵਿੱਚ ਐਡੇ ਵੱਡੇ ਖੱਡੇ ਨੇ, ਪਾਣੀ 'ਚ ਦਿਖਦੇ ਕਿਸੇ ਨੂੰ ਨਹੀਂ। ਹੁਣ ਤੁਸੀਂ ਦੇਖੋ, ਤੁਹਾਡੇ ਸਾਹਮਣੇ ਉਹ ਆਟੋ ਵਾਲਾ ਜਿਹੜਾ ਉਹਦੇ ਵਿੱਚ ਫਸਿਆ ਖੜਾ। ਕੀ ਕਸੂਰ ਆ ਇਹਨਾਂ ਦਾ? ਔਰ ਕੋਈ ਰਸਤਾ ਦੇਖੋ ਕਿਸੇ ਪਾਸੇ ਲੰਘਣ ਦਾ ਹੈ, ਉਧਰੋਂ ਆਉਣ ਦਾ? ਔਰ ਪੰਜਾਬ ਦਾ ਸਾਰਿਆਂ ਨਾਲੋਂ ਮਹਿੰਗਾ ਟੋਲ ਪਲਾਜ਼ਾ ਤੁਹਾਡਾ ਲਾਡੋਵਾਲ ਦਾ, ਔਰ ਤੁਸੀਂ ਹਾਲ ਕੀ ਕੀਤਾ ਹੋਇਆ ਸਾਡੇ ਇਸ ਸੜਕ ਦਾ। ਮੈਂ ਨਾ ਅੱਜ ਘੱਟੋ ਘੱਟ ਪਿਛਲੇ 3-4 ਮਹੀਨਿਆਂ ਤੋਂ ਸੰਦੀਪ ਜੀ ਨੂੰ ਲਗਾਤਾਰ ਇੱਥੇ ਦੀਆਂ ਵੀਡੀਓ ਭੇਜ ਰਿਹਾ, ਲਗਾਤਾਰ ਇੱਥੇ ਦੀਆਂ ਮੈਂ ਫੋਟੋਆਂ ਭੇਜ ਰਿਹਾ। ਠੀਕ ਹੈ, ਇੱਥੇ ਰੋਜ਼ ਜਾਮ ਲੱਗਦਾ, ਅਸੀਂ ਪਰੇਸ਼ਾਨ ਹੋਏ ਹਾਂ ਬਹੁਤ ਜ਼ਿਆਦਾ। ਬਿਲਕੁਲ ਜਿਹੜੀ ਇੱਧਰ ਤੁਹਾਨੂੰ ਲੈਫਟ ਸਾਈਡ ਤੇ ਇੱਧਰ ਤੁਹਾਨੂੰ ਦਿਖਾਈ ਦੇ ਰਹੀ ਹੈ ਨਾਲ ਇੱਧਰੋਂ, ਇਹ ਢੰਡਾਰੀ ਸਟੇਸ਼ਨ ਦਾ ਅੰਡਰਪਾਥ ਹੈ, ਜਿੱਧਰੋਂ ਸਾਹਮਣੇ ਟੂ ਵੀਲਰ ਆ ਰਿਹਾ। ਅੱਗੇ ਜਾ ਕੇ ਤੁਹਾਨੂੰ ਵੀ ਦਿਖਾਊਂਗਾ ਮੈਂ। ਇਸ ਅੰਡਰਪਾਥ ਕਰਕੇ ਸਾਰਾ ਜਾਮ ਲੱਗਦਾ। ਜਦੋਂ ਸੰਜੀਵ ਅਰੋੜਾ ਜੀ ਨਾਲ ਮੇਰੀ ਤੁਹਾਡੀ ਗੱਲ ਵੀ ਕਰਾਈ ਸੀਗੀ, ਉਦੋਂ ਇਹੀ ਕਹਿੰਦੇ ਸੀ ਵੀ ਅਸੀਂ ਇਸ ਪੁਲ ਦਾ ਕੋਈ ਹੱਲ ਕਰੀਏ, ਇਹਨੂੰ ਵੱਡਾ ਬਣਾਉਣਾ ਪੈਣਾ ਪੁਲ ਨੂੰ, ਕਿਉਂਕਿ ਇੱਥੇ ਸਾਹਮਣੇ ਆਉਣ ਦਾ ਰਸਤਾ ਹੈ ਨਹੀਂ ਔਰ ਬੁਰੀ ਹਾਲਤ ਹੈ। ਹੁਣ ਦੇਖੋ, ਰਾਈਟ ਸਾਈਡ ਤੇ ਜਿੱਥੇ ਆਟੋ ਫਸਿਆ ਹੋਇਆ, ਉਹਦੇ ਨਾਲ ਬਹੁਤ ਵੱਡਾ ਖੱਡਾ, ਠੀਕ ਹੈ ਜੀ। ਤੇ ਹੁਣ ਆਹ ਟਰੱਕ ਲੰਘ ਰਿਹਾ, ਤੁਸੀਂ ਦੇਖੋ ਕਿੱਧਰੋਂ ਲੰਘ ਰਿਹਾ। ਇਹਦੇ ਥੱਲੇ ਪੱਥਰ ਦੇਖੋ ਕਿੱਡੇ ਕਿੱਡੇ ਵੱਡੇ ਪਏ, ਇੱਥੋਂ ਕਾਰ ਨਹੀਂ ਲੰਘ ਸਕਦੀ। ਘੱਟੋ ਘੱਟ ਇਹਦੇ ਥੱਲੇ ਜਿਹੜਾ ਪੱਥਰ ਪਿਆ ਨਾ, ਉਹ ਮੇਰੇ ਖਿਆਲ ਮਗਰਲੀ ਜਿਹੜੀ ਗੱਡੀ ਆ ਰਹੀ ਉਹਦੇ ਥੱਲੇ ਵੱਜਣਾ ਉਹਨੇ ਪੱਥਰ, ਦੇਖਿਓ। ਤੇ ਉਹ ਹੁਣ ਉਹ ਕੱਟ ਰਿਹਾ ਖੱਬੇ ਪਾਸੇ ਹੋ ਕੇ। ਇਹ ਮਜ਼ਾਕ ਕਿਉਂ ਕਰ ਰਹੇ ਹੋ ਸਾਡੇ ਨਾਲ ਤੁਸੀਂ? ਇਹਨੂੰ ਪਹਿਲ ਦੇ ਆਧਾਰ ਤੇ ਕਰਾਓ, ਬਹੁਤ ਬੁਰੀ ਹਾਲਤ ਹੋਈ ਹੋਈ ਹੈ। ਇਸ ਤੋਂ ਅੱਗੇ ਵੀ ਖੱਡਾ ਹੋਰ ਬੜਾ ਵੱਡਾ ਹੈਗਾ ਇੱਕ। ਇਹ ਗਰੋਵਰ ਹੁੰਡਈ ਏਜੰਸੀ ਹੈ ਜੀ। ਲੋਕੇਸ਼ਨ ਤੁਸੀਂ ਪੁੱਛ ਰਹੇ ਸੀ ਨਾ, ਲੋਕੇਸ਼ਨ ਵੀ ਤੁਹਾਨੂੰ ਮੈਂ ਦੇ ਰਿਹਾ। ਹੁੰਡਈ ਵਾਲਿਆਂ ਦੀ ਏਜੰਸੀ ਹੈ। ਉਹਦੇ ਨਾਲ ਜੀ ਸਾਰਿਆਂ ਨੂੰ, ਮੈਂ ਸਤਨਾਮ ਸਿੰਘ ਮੱਕੜ ਲੁਧਿਆਣੇ ਤੋਂ। ਇਹ ਜੀਟੀ ਰੋਡ ਦੀ ਤੁਹਾਨੂੰ ਵੀਡੀਓ ਬਣਾ ਕੇ ਭੇਜਣ ਲੱਗਿਆ। ਤਕਰੀਬਨ 2 ਕਿਲੋਮੀਟਰ ਪਿੱਛੇ ਤੱਕ ਜਾਮ ਲੱਗਿਆ ਹੋਇਆ ਸਾਰਾ ਇਹ ਸਰਵਿਸ ਲਾਈਨ ਦੇ ਵਿੱਚ, ਜਿਹੜੀ ਦਿੱਲੀ ਤੋਂ ਲੁਧਿਆਣਾ ਜਿਹੜੀ ਹੈਗੀ ਹੈ, ਇਹ ਹਾਈਵੇ ਦੇ ਨਾਲ ਸਰਵਿਸ ਲਾਈਨ ਹੈ। ਔਰ ਇਸ ਸੜਕ ਦੀ ਇਹ ਹਾਲਤ ਆ, ਰੋਜ਼ਾਨਾ ਇਹਦੇ ਉੱਤੇ ਲੰਬਾ ਜਾਮ ਲੱਗਿਆ ਰਹਿੰਦਾ ਕਈ ਕਈ ਘੰਟੇ। ਤਕਰੀਬਨ ਨੈਸ਼ਨਲ ਹਾਈਵੇ ਵਾਲਿਆਂ ਦੇ ਸਾਰੇ ਅਫਸਰ ਆ, ਉਹਨਾਂ ਨੂੰ ਸਾਰਿਆਂ ਨੂੰ ਰੋਜ਼ ਵੀਡੀਓ ਬਣਾ ਬਣਾ ਕੇ ਭੇਜ ਚੁੱਕਾ, ਕਿਸੇ ਦੇ ਕੰਨ ਦੇ ਉੱਪਰ ਕੋਈ ਜੂੰ ਨਹੀਂ ਸਰਕ ਰਹੀ। ਦੂਸਰੀ ਗੱਲ, ਲਾਡੋਵਾਲ ਦਾ ਟੋਲ ਪਲਾਜ਼ਾ, ਪੰਜਾਬ ਦਾ ਸਾਰਿਆਂ ਨਾਲੋਂ ਮਹਿੰਗਾ ਟੋਲ ਪਲਾਜ਼ਾ, ਨਾ ਤਾਂ ਸਰਕਾਰਾਂ ਤੇ ਕੋਈ ਅਸਰ ਹੋ ਰਿਹਾ, ਨਾ ਹੀ ਇਹ ਜਿਹੜੇ ਅਫਸਰ ਆ ਉਹਨਾਂ 'ਤੇ ਕੋਈ ਅਸਰ ਹੋ ਰਿਹਾ। ਵੀ ਟੋਲ ਤੁਸੀਂ ਲੈ ਰਹੇ ਹੋ, ਘੱਟੋ ਘੱਟ ਸਰਵਿਸ ਲਾਈਨ ਜਿਹੜੀ ਆ ਉਹਦੀ ਹਾਲਤ ਇੰਨੀ ਬੁਰੀ ਹੋਈ ਹੋਈ ਆ, ਇੰਨੇ ਇੰਨੇ ਸੜਕ 'ਚ ਖੱਡੇ ਪਏ ਹੋਏ ਨੇ ਵੀ ਘੱਟੋ ਘੱਟ ਇਹਦੀ ਰਿਪੇਅਰ ਤਾਂ ਕਰਾ ਲਓ। ਮੈਂ ਪਿਛਲੇ ਕਾਫੀ ਮਹੀਨਿਆਂ ਤੋਂ ਲਗਾਤਾਰ ਇੱਥੇ ਦੀ ਪੋਜੀਸ਼ਨ ਸਾਰੀ ਇਹਨਾਂ ਅਫਸਰਾਂ ਨੂੰ ਜਾਣੂ ਕਰਾ ਰਿਹਾ। ਬਸ ਅੱਜ ਕਰਦੇ ਆ, ਕੱਲ੍ਹ ਕਰਦੇ ਆ, ਕਿਸੇ 'ਤੇ ਕੋਈ ਅਸਰ ਨਹੀਂ ਆ। ਤੁਸੀਂ ਇਹ ਦੇਖੋ ਵੀ ਕਿੰਨਾ ਲੋਕਾਂ ਦਾ ਟਾਈਮ ਖਰਾਬ ਹੋ ਰਿਹਾ। ਔਰ ਅੱਗੋਂ ਮੈਂ ਜਾ ਕੇ ਜਿਹੜਾ ਤੁਹਾਨੂੰ ਦਿਖਾ ਰਿਹਾ ਵੀ ਖੱਡੇ ਦੇਖਿਓ ਕਿੱਡੇ ਕਿੱਡੇ ਵੱਡੇ ਨੇ ਇੱਥੇ। ਲੋਕਾਂ ਦੇ ਵਹੀਕਲ ਖਰਾਬ ਹੋ ਰਹੇ ਆ, ਟੂ ਵੀਲਰ ਫੋਰ ਵੀਲਰ ਵਾਲੇ ਜਿਹੜੇ ਲੋਕ ਨੇ ਲੰਘਦੇ ਨੇ ਰੋਜ਼ ਇੱਥੇ ਸੱਟਾਂ ਖਾ ਰਹੇ ਨੇ। ਹੁਣ ਆਹ ਗੱਡੀ ਵਾਲਾ ਜਿਹੜਾ ਉੱਥੋਂ ਲੰਘ ਕੇ ਆਇਆ, ਇਹਦਾ ਐਕਸਲ ਟੁੱਟ ਗਿਆ। ਇੱਥੇ ਬਹੁਤ ਵੱਡਾ ਖੱਡਾ ਜਿੱਥੇ ਆਹ ਕਾਰ ਲੰਘਣ ਲੱਗੀ ਆ ਇਹਦੇ ਸੈਂਟਰ ਦੇ ਉੱਪਰ। ਹੁਣ ਪਾਣੀ ਖੜਾ ਆ, ਜਿਹੜਾ ਅਣਜਾਣ ਰਾਹਗੀਰ ਆ ਜਿਹਨੂੰ ਨਹੀਂ ਪਤਾ ਇੱਥੋਂ ਇਸ ਰਸਤੇ ਦਾ, ਉਹਨੇ ਵਿਚਾਰੇ ਨੇ ਤਾਂ ਕੱਢਣੀ ਹੈ ਗੱਡੀ, ਜਿੱਥੋਂ ਰਸਤਾ ਮਿਲਿਆ ਉਹਨੇ ਕੱਢ ਲਈ। ਇਹਦੇ ਸੈਂਟਰ 'ਤੇ ਬਹੁਤ ਵੱਡਾ ਖੱਡਾ ਬਣਿਆ ਹੋਇਆ। ਇੱਕ ਇਹ ਨੈਸ਼ਨਲ ਹਾਈਵੇ ਵਾਲਿਆਂ ਨੇ ਜਦੋਂ ਡਿਜ਼ਾਈਨ ਕੀਤਾ ਸੀ, ਪਤਾ ਨਹੀਂ ਕੀ ਸੋਚ ਕੇ ਡਿਜ਼ਾਈਨ ਕੀਤਾ ਇਹ। ਇਹਦੇ ਥੱਲੇ ਹੁਣ ਆਹ ਕਾਰ ਜਿੱਥੋਂ ਲੰਘੀ ਹੈ ਤੇ ਥੱਲੇ ਇੱਕ ਅੰਡਰਪਾਥ ਆ, ਸਾਹਮਣੇ ਸਟੇਸ਼ਨ ਆ, ਜਦ ਕਿ ਇਹ ਬਹੁਤ ਵੱਡਾ ਮਤਲਬ ਪੁਲ ਹੋਣਾ ਚਾਹੀਦਾ ਸੀਗਾ ਜਿਹੜਾ ਇਹ ਜਿਹਦੇ ਥੱਲੋਂ ਟਰੱਕ ਵਗੈਰਾ ਵੀ ਲੰਘ ਸਕਣ। ਤੁਸੀਂ ਇਹ ਦੇਖੋ ਵੀ ਇਹ ਅੰਡਰਪਾਥ ਬਣਾ ਕੇ ਇਹਨਾਂ ਨੇ ਗਾਹ ਪਾਤਾ ਉਲਟਾ, ਇੱਥੇ ਸਾਡਾ ਸਾਰੀ ਬੁਰੀ ਹਾਲਤ ਰਹਿੰਦੀ ਹੈ ਇੱਥੋਂ। ਉਹ ਸਾਹਮਣੇ ਜਿੱਥੇ ਲੇਡੀ ਖੜੀ ਉਹਦੇ ਅੱਗੋਂ ਇੱਥੇ ਐਡੇ ਐਡੇ ਵੱਡੇ ਖੱਡੇ ਬਣੇ ਹੋਏ ਨੇ, ਇਹਦੀ ਵੀਡੀਓ ਵੀ ਮੈਂ ਬਣਾਈ ਆ। ਬੁਰੀ ਹਾਲਤ ਹੈ ਇੱਥੇ। ਹੁਣ ਵੀ ਜਾਮ ਸਾਰਾ ਇਹ ਆਪਣੇ ਬੰਦੇ ਮੈਂ ਲਾ ਕੇ ਖੁਲਵਾਇਆ ਤਾਂ ਜਾ ਕੇ ਜਾਮ ਖੁੱਲਿਆ, ਨਹੀਂ ਤਾਂ ਬਹੁਤ ਲੰਬਾ ਜਾਮ ਇੱਥੇ ਲੱਗ ਚੁੱਕਾ ਹੋਇਆ ਸੀਗਾ। 2 ਕਿਲੋਮੀਟਰ ਤੋਂ ਉੱਤੇ ਲੰਬਾ ਜਾਮ ਲੱਗ ਚੁੱਕਾ ਹੋਇਆ ਪਿੱਛੇ, ਔਰ ਇਹਦੇ ਅੱਗੇ ਇੰਨੇ ਇੰਨੇ ਵੱਡੇ ਖੱਡੇ ਬਣੇ ਹੋਏ ਨੇ। ਪਰਲਾ ਪਾਸਾ ਤਾਂ ਬਿਲਕੁਲ ਲੰਘਣ ਦੇ ਲਾਇਕ ਹੀ ਹੈ ਨਹੀਂਗਾ, ਘੱਟੋ ਘੱਟ 3-3 4-4 ਫੁੱਟ ਡੂੰਘਾ ਟੋਆ ਹੋ ਚੁੱਕਾ ਹੋਇਆ ਉੱਥੇ ਪਰਲੇ ਪਾਸੇ, ਤੇ ਕਿਸੇ ਦੀ ਕੋਈ ਸੁਣਵਾਈ ਨਹੀਂ ਹੈ, ਕਿਸੇ ਦੇ ਕੋਈ ਅਸਰ ਨਹੀਂ ਹੈ। ਇੰਨੀ ਬੁਰੀ ਹਾਲਤ ਹੋ ਚੁੱਕੀ ਹੈ, ਨਾ ਸਾਡੇ ਲੀਡਰ ਸਾਹਿਬਾਨ ਧਿਆਨ ਦੇ ਰਹੇ ਨੇ ਇਸ ਗੱਲ ਨੂੰ। ਮੈਂ ਹੈਰਾਨ ਆ ਜਿਹੜੇ ਸਾਡੇ ਲੁਧਿਆਣੇ ਦੇ MP ਸਾਹਿਬ ਨੇ ਰਾਜਾ ਵੜਿੰਗ ਜੀ, ਉਹ ਤਾਂ ਉਸ ਤੋਂ ਬਾਅਦ ਕਦੀ ਦਿਖੇ ਹੀ ਨਹੀਂ ਇੱਥੇ। ਜਦੋਂ ਦੇ MP ਬਣੇ ਕਦੀ ਦਿਖੇ ਹੀ ਨਹੀਂ ਲੁਧਿਆਣੇ ਉਹ। ਉਹਨਾਂ ਨੇ ਹਾਲ ਕੀ ਕਰਤਾ ਲੁਧਿਆਣੇ ਦਾ ਇਹ। ਮੈਨੂੰ ਤਾਂ ਲੱਗਦਾ ਵੀ ਉਹ ਦਿੱਲੀ ਜਾਣ ਦਾ ਕੋਈ ਰਸਤਾ ਹੀ ਉਹਨਾਂ ਨੇ ਹੋਰ ਰੱਖਿਆ ਹੋਇਆ ਵੀ ਆਉਂਦੇ ਜਾਂਦੇ ਪਤਾ ਨਹੀਂ ਕਿਹੜੇ ਪਾਸੇ ਉਹਨੇ। ਇਹ ਰੋਜ਼ ਦਾ ਹੀ ਹਾਲ ਆ, 2-2 2.5-2.5 ਕਿਲੋਮੀਟਰ ਲੰਬਾ ਜਾਮ ਇੱਥੇ ਲੱਗਿਆ ਰਹਿੰਦਾ ਰੋਜ਼।
ਇਹ ਜਾਮ ਬਹੁਤ ਜ਼ਿਆਦਾ ਲੰਬਾ ਲੱਗਾ ਹੋਇਆ ਸੀ। ਕੁਦਰਤੀ ਮੈਂ ਆਪਣੇ ਇੱਥੋਂ ਬੰਦੇ ਬੁਲਾ ਕੇ ਜਾਮ ਨੂੰ ਥੋੜ੍ਹਾ ਜਿਹਾ ਕਢਵਾਇਆ, ਤਾਂ ਜਾ ਕੇ ਟ੍ਰੈਫਿਕ ਚੱਲਿਆ, ਨਹੀਂ ਤਾਂ ਬਹੁਤ ਬੁਰੀ ਹਾਲਤ ਸੀ। ਮੈਂ ਪ੍ਰਸ਼ਾਸਨ ਦੇ ਅੱਗੇ ਮੰਗ ਕਰਦਾ, ਇਹਨੂੰ ਇਮੀਡੀਏਟਲੀ ਇਹਦੇ ਉੱਤੇ ਸੁਧਾਰ ਕਰਕੇ ਜਿਹੜੀ ਸੜਕ ਦੇ ਥੱਲੇ ਟੋਏ ਪਏ ਹੋਏ ਨੇ, ਉਹਦਾ ਹੱਲ ਕੱਢਿਆ ਜਾਵੇ। ਤੇ ਇੱਕ ਜਿਹੜਾ ਢੰਡਾਰੀ ਵਾਲਾ ਇਹ ਅੰਡਰਪਾਥ ਆ, ਸਟੇਸ਼ਨ ਦਾ ਜਿਹੜਾ ਅੰਡਰਪਾਥ ਆ, ਸਾਹਮਣੇ ਸਟੇਸ਼ਨ ਹੈ, ਇੱਧਰ ਥੱਲਿਓਂ ਜਿਹੜਾ ਅੰਡਰਪਾਥ ਲੰਘਦਾ, ਇਹਦਾ ਤੁਰੰਤ ਕੋਈ ਹੱਲ ਕਰਾਓ, ਨਹੀਂ ਤਾਂ ਬਹੁਤ ਮਤਲਬ ਬੁਰੀ ਹਾਲਤ ਚੱਲ ਰਹੀ ਹੈ ਇੱਥੇ। ਤਕਰੀਬਨ ਸਾਰੇ ਅਫਸਰ ਸਾਹਿਬਾਨ ਜਿਹੜੇ ਸਾਡੇ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੇ, ਉਹਨਾਂ ਦੀ ਨੌਲੇਜ 'ਚ ਵੀ ਗੱਲ ਲਿਆਂਦੀ ਹੋਈ ਹੈ। ਐਮਐਲਏ ਸਾਹਿਬਾਨ ਸਾਡੇ ਜਿਹੜੇ ਮੈਡਮ ਛੀਨਾ ਜੀ ਆ, ਉਹਨਾਂ ਦੀ ਨੌਲੇਜ 'ਚ ਵੀ ਗੱਲ ਲਿਆਂਦੀ ਹੋਈ ਹੈ, ਪਰ ਕਿਸੇ ਨੂੰ ਕੋਈ ਅਸਰ ਹੀ ਨਹੀਂ ਹੈ ਵੀ ਇਹਦਾ ਹੱਲ ਕਢਾਈਏ। ਬਸ ਵੋਟਾਂ ਤੱਕ ਮਤਲਬ ਆ, ਵੋਟ ਚਾਹੀਦੀ ਹੈ ਸਭ ਨੂੰ, ਪਰ ਕੰਮ ਨਾ ਕੋਈ ਕਰੋ। ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਗਈ ਆ। ਕੀ ਕਸੂਰ ਹੈ ਵੈਸੇ ਇਹ ਭੋਲੀ ਜਨਤਾ ਦਾ ਜਿਹੜੀ ਤੁਹਾਨੂੰ ਟੈਕਸ ਭਰ ਰਹੀ ਆ? ਉਹ ਜਿੱਥੇ ਤੁਸੀਂ ਦੇਖ ਰਹੇ ਹੋ ਆਟੋ ਫਸਿਆ ਹੋਇਆ, ਇੱਥੇ ਘੱਟੋ ਘੱਟ 2-2.5 ਫੁੱਟ ਡੂੰਘਾ ਟੋਆ। ਅਗਰ ਅਣਜਾਣ ਬੰਦਾ ਇੱਥੋਂ ਲੰਘ ਗਿਆ, ਉਹਨੂੰ ਪਤਾ ਹੀ ਨਹੀਂ ਲੱਗਣਾ ਵੀ ਥੱਲੇ ਐਡਾ ਵੱਡਾ ਪਾਣੀ 'ਚ ਟੋਆ ਹੈਗਾ ਤੇ ਉਹਦੇ ਨਾਲ ਕੀ ਬਣੂਗਾ। ਤੁਸੀਂ ਹੁਣ ਆਪ ਹੀ ਦੇਖੋ, ਉੱਥੇ ਲੰਘਣ ਦਾ ਰਾਹ ਹੈ ਕੋਈ ਜਿੱਥੋਂ ਲੰਘ ਰਹੇ ਨੇ ਸਾਰੇ? ਸੋ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ, ਇਮੀਡੀਏਟਲੀ ਇਹਦੇ ਉੱਤੇ ਐਕਸ਼ਨ ਲੈ ਕੇ ਇਹਦੀ ਕਾਰਵਾਈ ਕਰਾਈ ਜਾਵੇ। ਬਹੁਤ ਬਹੁਤ ਧੰਨਵਾਦ ਆਪ ਜੀ ਦਾ।